Khanna Amloh road ਦੇ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਜਾਮ ਲਗਾਇਆ ਹੋਇਆ। Amloh ਦੇ ਪਿੰਡ ਸਲਾਨਾ ਦੇ ਵਿੱਚ ਸ਼ਰਾਬ ਦੀ ਫੈਕਟਰੀ ਲੱਗਣ ਦੇ ਆਰਡਰ ਦੇ ਖਿਲਾਫ ਇਹ ਧਰਨਾ ਲਗਾਇਆ ਗਿਆ ਹੈ। 12 ਪਿੰਡ ਵਾਸੀਆਂ ਵੱਲੋਂ ਰੋਡ ਜਾਮ ਕੀਤਾ ਗਿਆ ਹੈ। Amloh road ਦੇ ਉੱਤੇ ਘੁਮਾਣਾ ਪਿੰਡ ਨੇੜੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਧਰਨਾ ਤੇ ਬੈਠੇ ਹੋਏ ਲੋਕਾਂ ਦਾ ਕਾਂਗਰਸੀ ਲੀਡਰ ਵੀ ਸਾਥ ਦੇ ਰਹੇ ਨੇ। ਸੋ ਵਿਰੋਧੀ ਧਿਰ ਕਾਂਗਰਸ ਵੀ ਸਾਥ ਦੇਣ ਦੇ ਲਈ ਅੱਗੇ ਆਈ ਹੈ। ਕਾਂਗਰਸੀ ਲੀਡਰ ਵੀ ਇਸ ਧਰਨੇ ਦੇ ਵਿੱਚ ਇਹਨਾਂ ਤਮਾਮ ਲੋਕਾਂ ਦਾ ਸਾਥ ਦੇ ਰਹੇ ਨੇ। Khanna Amloh road ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਜਾਮ ਲਗਾਇਆ ਹੋਇਆ। ਰਿਮਾਂਸ਼ੂ ਗਾਬਾ ਜੁੜੇ ਹੋਏ ਨੇ ਫੋਨ ਲਾਈਨ ਜ਼ਰੀਏ। ਰਿਮਾਂਸ਼ੂ, ਇਸ ਵਕਤ ਤਾਜ਼ਾ ਹਾਲਾਤ ਕੀ ਨੇ?
ਕਰੀਬ 2 ਘੰਟੇ ਤੋਂ ਜਿਹੜਾ 12 ਪਿੰਡਾਂ ਦੇ ਲੋਕ ਨੇ, ਜਿਨ੍ਹਾਂ ਦੀ ਗਿਣਤੀ ਹਜ਼ਾਰਾਂ ਵਿੱਚ ਹੈ, ਉਹ ਲੋਕ ਜਿਹੜੇ ਨੇ Amloh Khanna ਰੋਡ ਤੇ ਜਾਮ ਲਾ ਕੇ ਬੈਠੇ ਹੋਏ ਨੇ। ਇਸ ਵੇਲੇ Amloh road ਬਿਲਕੁਲ ਬੰਦ ਕੀਤੀ ਹੋਈ ਹੈ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇੱਕ ਨਾਹਰ ਸ਼ੂਗਰ ਮਿਲ ਹੈ, ਜਿੱਥੇ ਸ਼ਰਾਬ ਦੀ ਮਿਲ ਬਣਾਉਣ ਦੇ ਆਰਡਰ ਹੋਏ ਨੇ ਕਰੀਬ 1 ਮਹੀਨਾ ਪਹਿਲੇ, ਜਿਸ ਦੇ ਵਿਰੋਧ ਵਿੱਚ ਲੋਕ ਇੱਥੇ ਵਿਰੋਧ ਕਰ ਰਹੇ ਨੇ। ਇਹਨਾਂ ਨਾਲ ਕਾਂਗਰਸੀ ਵਿਧਾਇਕ ਵੀ ਬੈਠੇ ਹੋਏ ਨੇ, ਗੁਰਕੀਰਤ ਕੋਟਲੀ ਤੇ ਸਾਧੂ ਸਿੰਘ ਧਰਮਸੋਤ ਵੀ ਲੋਕਾਂ ਦਾ ਜਿਹੜਾ ਸਾਥ ਦੇ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸ਼ੂਗਰ ਮਿਲ ਦੀ ਵਿੱਚ ਜਿਹੜੀ ਹੈ ਸ਼ਰਾਬ ਦੀ ਮਿਲ ਨਹੀਂ ਬਣਨ ਦਿਆਂਗੇ। ਲੋਕਾਂ ਦੀ ਇਹੀ ਮੰਗ ਕੀਤੀ ਜਾ ਰਹੀ ਹੈ।
ਰਿਮਾਂਸ਼ੂ, ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਪੱਖ ਆਇਆ ਇਸ ਧਰਨੇ ਨੂੰ ਉਠਾਉਣ ਦੀ, ਉਹਨਾਂ ਵੱਲੋਂ ਕੋਈ ਕੋਸ਼ਿਸ਼ ਹੋਈ ਹੋਵੇ?
ਹਜੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਆਏ ਨੇ, ਉਹ ਇਹ ਲੋਕਾਂ ਨੂੰ ਮਨਾਉਣ 'ਚ ਹੀ ਲੱਗੇ ਹੋਏ ਨੇ, ਕਿਉਂਕਿ ਕਾਫੀ ਦੇਰ ਤੋਂ ਜਿਹੜੀ ਰੋਡ ਜਾਮ ਕੀਤੀ ਹੋਈ ਹੈ। ਪ੍ਰਸ਼ਾਸਨ ਦੇ ਲੋਕ ਲਗਾਤਾਰ ਲੋਕਾਂ ਨਾਲ ਗੱਲ, ਪ੍ਰਦਰਸ਼ਨਕਾਰੀਆਂ ਨਾਲ ਗੱਲ ਕਰ ਰਹੇ ਨੇ ਔਰ ਜਾਮ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਨੇ।